ਬੱਚਿਓ, ਧੂੰਆਂ ਜਿੱਥੇ ਦ੍ਰਿਸ਼ਟੀ ਨੂੰ ਧੁੰਦਲਾ ਕਰਦਾ ਹੈ, ਉੱਥੇ ਵਾਤਾਵਰਣ ਨੂੰ ਗੰਧਲਾ। ਜੇ ਰਸੋਈ ਵਿੱਚ ਹੋਵੇ ਤਾਂ ਅੱਖਾਂ ਖਰਾਬ, ਪਰ ਜੇ ਜੀਵਨ ਵਿੱਚ ਆ ਜਾਏ ਤਾਂ ਸਾਰਾ ਜੀਵਨ ਹੀ ਡਾਵਾਂਡੋਲ। ਅੱਜ ਇਸ ਧੂੰਏ ਨਾਲ ਸੰਬੰਧਿਤ ਵਿਗਿਆਨਿਕ ਤੱਥਾਂ ਤੇ ਅਧਾਰਿਤ ਕਹਾਣੀ ਸੁਣਾਉਣ ਜਾ ਰਹੀ ਹਾਂ। ਤਾਂ ਸ਼ੁਰੂ ਕਰਦੇ ਹਾਂ ਕਹਾਣੀ ਧੂੰਆਂ। ਬੱਚੇ ਨਾ ਆਲੂ ਵਾਲੇ ਪਰੌਂਠੇ ਖਾਣ ਲਈ ਬੜੇ ਜਿੱਦ ਕਰ ਰਹੇ ਸੀ ਅਤੇ ਉਹਨਾਂ ਦੀ ਮੰਮੀ, ਜਿਸ ਦਾ ਨਾਮ ਦੀਪ ਸੀ, ਉਹਨਾਂ ਲਈ ਆਲੂ ਵਾਲੇ ਪਰੌਂਠੇ ਤਿਆਰ ਕਰਨ ਲੱਗ ਗਈ। ਸਾਰੀ ਰਸੋਈ ਧੂੰਏ ਨਾਲ ਭਰ ਗਈ, ਪਰ ਮੰਮੀ ਦਾ ਇਸ ਗੱਲ ਵੱਲ ਧਿਆਨ ਹੀ ਨਹੀਂ ਗਿਆ। ਅਚਾਨਕ ਉਸਦੇ ਛੋਟੇ ਬੇਟੇ ਨੇ ਆ ਕੇ ਐਗਜ਼ੌਸਟ ਫੈਨ ਜਿਹੜਾ ਸੀਗਾ ਉਹ ਚਲਾ ਤਾ ਅਤੇ ਥੋੜ੍ਹੀ ਦੇਰ ਦੇ ਵਿੱਚ ਹੀ ਰਸੋਈ ਵਿੱਚੋਂ ਸਾਰਾ ਧੂੰਆਂ ਬਾਹਰ ਨਿਕਲ ਗਿਆ। ਪਰ ਪੱਖੇ ਦੇ ਚਲਦਿਆਂ ਹੀ ਦੀਪ ਆਪਣੇ ਅਤੀਤ ਦੀਆਂ ਯਾਦਾਂ ਵਿੱਚ ਖੋ ਗਈ। ਉਹ ਬਹੁਤ ਗਰੀਬ ਘਰ ਵਿੱਚ ਪੈਦਾ ਹੋਈ ਸੀ। ਨਿੱਕਾ ਜਿਹਾ ਇੱਕ ਕਮਰੇ ਵਾਲਾ ਕੱਚਾ ਘਰ ਸੀ, ਜੋ ਬਰਸਾਤਾਂ ਵਿੱਚ ਚੋਂਦਾ ਸੀ। ਪਿਤਾ ਮਜ਼ਦੂਰੀ ਕਰਕੇ ਸਾਰੇ ਪਰਿਵਾਰ ਦਾ ਢਿੱਡ ਪਾਲਦੇ ਸੀ। ਉਸਨੂੰ ਚੌਥੀ ਜਮਾਤ ਵਿੱਚੋਂ ਹੀ ਪੜ੍ਹਨੋਂ ਹਟਾ ਲਿਆ ਗਿਆ ਸੀਗਾ। ਉਸਦੀ ਮਾਂ ਜਦ ਦਿਹਾੜੀ 'ਤੇ ਜਾਂਦੀ ਸੀ ਤਾਂ ਉਹ ਘਰ ਦਾ ਸਾਰਾ ਕੰਮ ਸੰਭਾਲਦੀ ਸੀ। ਪਰ ਅਚਾਨਕ ਇੱਕ ਦਿਨ ਕੀ ਹੋਇਆ ਕਿ ਸ਼ਹਿਰ ਤੋਂ ਆਏ ਵੱਡੇ ਜ਼ਿਮੀਂਦਾਰਾਂ ਦੀ ਨੂੰਹ, ਜਿਨ੍ਹਾਂ ਨੂੰ ਆਪਣੇ ਘਰ 'ਚ ਕੰਮ ਕਰਨ ਲਈ ਛੋਟੀ ਜਿਹੀ ਕੁੜੀ ਦੀ ਜ਼ਰੂਰਤ ਸੀ, ਉਹਨੂੰ ਆਪਣੇ ਨਾਲ ਲੈ ਗਈ ਅਤੇ ਉਹਦੇ ਮਾਂ-ਬਾਪ ਨੇ ਵੀ ਉਹਨੂੰ ਖੁਸ਼ੀ-ਖੁਸ਼ੀ ਉਸਦੇ ਨਾਲ ਭੇਜ ਦਿੱਤਾ। ਅਤੇ ਹੁਣ ਦੀਪ ਸ਼ਹਿਰ ਦੀ ਜਿਸ ਕੋਠੀ ਵਿੱਚ ਗਈ, ਉਹ ਤਾਂ ਬੜੀ ਵੱਡੀ ਸੀ, ਬੜੀ ਸੋਹਣੀ ਸੀ। ਇੰਨਾ ਸੋਹਣਾ ਘਰ ਤਾਂ ਦੀਪ ਨੇ ਕਦੇ ਵੇਖਿਆ ਹੀ ਨਹੀਂ ਸੀਗਾ। ਅਤੇ ਜਦੋਂ ਉਹ ਰਸੋਈ ਦੇ ਵਿੱਚ ਕੰਮ ਕਰਨ ਲਈ ਗਈ ਤਾਂ ਉਹਨੇ ਦੇਖਿਆ ਵੀ ਰੋਸ਼ਨਦਾਨ ਦੇ ਉੱਪਰ ਪੱਖਾ ਲੱਗਾ ਹੋਇਆ। ਦੀਪ ਬੜੀ ਹੈਰਾਨ ਹੋਈ। ਪੱਖੇ ਛੱਤ 'ਤੇ ਲੱਗੇ ਤਾਂ ਉਹਨੇ ਦੇਖੇ ਸੀਗੇ, ਪਰ ਕੰਧ ਦੇ ਉੱਪਰਲੇ ਪਾਸੇ ਲੱਗਿਆ ਨਾ ਕਦੇ ਉਹਨੇ ਦੇਖਿਆ ਸੀ, ਨਾ ਕਦੇ ਸੁਣਿਆ ਸੀ, ਕਿਉਂਕਿ ਉਹ ਤਾਂ ਬੜੇ ਗਰੀਬ ਜਿਹੇ ਘਰ ਨੂੰ ਬਿਲੋਂਗ ਕਰਦੀ ਸੀ ਵਿਚਾਰੀ। ਤਾਂ ਉਸਨੇ ਨਾ ਆਂਟੀ ਦੇ ਮੁੰਡੇ ਨੂੰ ਪੁੱਛਿਆ, ਤਾਂ ਉਹ ਮੁੰਡਾ ਉਹਦਾ ਮਜ਼ਾਕ ਉਡਾਉਂਦਾ ਹੱਸ ਕੇ ਕਹਿਣ ਲੱਗਾ ਵੀ ਇਹਨੂੰ ਨਾ ਐਗਜ਼ੌਸਟ ਫੈਨ ਕਹਿੰਦੇ ਨੇ। ਅਤੇ ਦੀਪ ਦਾ ਅਗਲਾ ਸਵਾਲ ਸੀਗਾ ਕਿ ਵੀ ਇਹਨੂੰ ਛੱਤ 'ਤੇ ਕਿਉਂ ਨਹੀਂ ਲਗਾਇਆ, ਇਹਨੂੰ ਕੰਧ ਦੇ ਬਿਲਕੁਲ ਉੱਪਰਲੇ ਪਾਸੇ ਕਿਉਂ ਲਗਾਇਆ? ਤਾਂ ਮੁੰਡੇ ਨੇ ਜਵਾਬ ਦਿੱਤਾ ਵੀ ਤੈਨੂੰ ਇੰਨਾ ਵੀ ਨਹੀਂ ਪਤਾ ਵੀ ਰਸੋਈ ਦੇ ਧੂੰਏ ਤੋਂ ਪੈਦਾ ਹੋਈਆਂ ਗੈਸਾਂ ਆਲੇ ਦੁਆਲੇ ਦੀ ਹਵਾ ਦੇ ਮੁਕਾਬਲੇ ਗਰਮ ਹੁੰਦੀਆਂ ਨੇ ਅਤੇ ਇਹ ਗਰਮ ਹਵਾ ਹਲਕੀ ਹੋਣ ਕਰਕੇ ਉੱਤੇ ਵੱਲ ਉੱਠਦੀ ਹੈ, ਅਤੇ ਜਦੋਂ ਪੱਖਾ ਕੰਧ ਦੇ ਉੱਪਰਲੇ ਪਾਸੇ ਲੱਗਾ ਹੋਊਗਾ, ਰੋਸ਼ਨਦਾਨ ਦੇ ਉੱਪਰਲੇ ਪਾਸੇ, ਤਾਂ ਇਸ ਨੂੰ ਆਸਾਨੀ ਦੇ ਨਾਲ ਬਾਹਰ ਕੱਢ ਦੇਗਾ ਅਤੇ ਇਹਦੀ ਜਗ੍ਹਾ 'ਤੇ ਜਿਹੜੀ ਤਾਜ਼ੀ ਹਵਾ ਹੈਗੀ ਹੈ ਉਹ ਖਿੜਕੀਆਂ ਦੇ ਰਾਹੀਂ ਅੰਦਰ ਆ ਜਾਏਗੀ ਅਤੇ ਰਸੋਈ 'ਚ ਕੰਮ ਕਰਨਾ ਸੌਖਾ ਹੋ ਜਾਏਗਾ। ਅਤੇ ਇਹ ਨਵੀਂ ਗੱਲ ਸੁਣ ਕੇ ਦੀਪ ਨੂੰ ਬੜਾ ਚੰਗਾ ਲੱਗਾ ਅਤੇ ਉਹਨੇ ਭੋਲੇਪਣ ਦੇ ਵਿੱਚ ਹੀ ਨਾ ਉਸ ਮੁੰਡੇ ਨੂੰ ਕਿਹਾ, ਉਹਦਾ ਨਾਮ ਸੀਗਾ ਹਰਜੀਤ, ਵੀ ਵੀਰੇ ਕੋਈ ਹੋਰ ਗੱਲ ਵੀ ਦੱਸ। ਅਤੇ ਉਸਦੀ ਦਿਲਚਸਪੀ ਦੇਖ ਕੇ ਹਰਜੀਤ ਬੋਲਿਆ ਵੀ ਫੈਕਟਰੀ ਦੀਆਂ ਚਿਮਨੀਆਂ ਦੇਖੀਆਂ ਨੇ? ਤਾਂ ਦੀਪ ਬੋਲੀ, ਹਾਂ, ਇੱਟਾਂ ਦੇ ਭੱਠੇ ਦੀ ਚਿਮਨੀ ਦੇਖੀ ਹੈ, ਬਹੁਤ ਉੱਚੀ, ਵਿੱਚੋਂ ਧੂੰਆਂ ਨਿਕਲਦਾ ਹੋਇਆ। ਉਹਦੀ ਮੰਮੀ ਜੋ ਉਹ ਉਸ ਇੱਟਾਂ ਦੇ ਭੱਠੇ ਉੱਤੇ ਕੰਮ ਕਰਦੀ ਸੀਗੀ।
ਤਾਂ ਹਰਜੀਤ ਬੋਲਿਆ, ਬਿਲਕੁਲ ਬਿਲਕੁਲ, ਇਹਨਾਂ ਫੈਕਟਰੀਆਂ ਦੇ ਭੱਠਿਆਂ ਵਿੱਚੋਂ ਨਿਕਲਣ ਵਾਲੀਆਂ ਗੈਸਾਂ ਆਲੇ ਦੁਆਲੇ ਦੀਆਂ ਜਿਹੜੀਆਂ ਹੈਗੀ ਹੈ ਹਵਾ, ਉਸ ਦੇ ਮੁਕਾਬਲੇ ਹਲਕੀਆਂ ਹੋਣ ਕਰਕੇ ਉੱਤੇ ਉੱਠਦੀਆਂ ਨੇ ਅਤੇ ਉੱਚੀਆਂ ਚਿਮਨੀਆਂ ਦੇ ਰਾਹੀਂ ਬਾਹਰ ਛੱਡੀਆਂ ਜਾਂਦੀਆਂ ਨੇ। ਅਤੇ ਚਿਮਨੀਆਂ ਵੀ ਉੱਚੀਆਂ ਤਾਂ ਬਣਾਈਆਂ ਜਾਂਦੀਆਂ ਨੇ ਤਾਂ ਕਿ ਜਿਹੜਾ ਹੇਠਲਾ ਇਨਵਾਇਰਮੈਂਟ ਹੈ ਉਹ ਗੰਦਲਾ ਨਾ ਹੋਵੇ। ਹਰਜੀਤ ਨਾ ਅੱਗੇ ਆਖਣ ਲੱਗਾ ਵੀ ਇਸ ਤੋਂ ਤੈਨੂੰ ਕੀ ਪਤਾ ਲੱਗਦਾ? ਤਾਂ ਦੀਪ ਨਾ ਥੋੜ੍ਹਾ ਜਿਹਾ ਸੰਗਣ ਲੱਗ ਗਈ। ਸੰਗਦੇ ਸੰਗਦੇ ਕਹਿੰਦੀ ਵੀ ਮੈਨੂੰ ਤਾਂ ਵੀਰੇ ਐਂ ਹੀ ਪਤਾ ਲੱਗਾ ਵੀ ਹਵਾ ਗਰਮ ਕਰਨ 'ਤੇ ਫੈਲਦੀ ਹੈ ਅਤੇ ਉੱਪਰ ਉੱਠਦੀ ਹੈ, ਜਦ ਕਿ ਠੰਡੀ ਹਵਾ ਦਾ ਸੁਭਾਅ ਧਰਤੀ ਦੀ ਸਤ੍ਹਾ ਬੰਨੀ ਆਉਣਾ ਹੁੰਦਾ। ਅਤੇ ਦੀਪ ਦੇ ਮੂੰਹੋਂ ਇੰਨੀ ਗੱਲ ਸੁਣ ਕੇ ਹਰਜੀਤ ਬੜਾ ਹੈਰਾਨ ਹੋਇਆ ਵੀ ਇਹਨੇ ਤਾਂ ਇੱਕ ਮਿੰਟ 'ਚ ਗੱਲ ਕੈਚ ਕਰ ਲਈ। ਅਤੇ ਉਸਨੇ ਨਾ ਸਾਰੀ ਗੱਲ ਆਪਦੀ ਮੰਮੀ ਨੂੰ ਦੱਸੀ ਅਤੇ ਉਹਦੀ ਮੰਮੀ ਨਾ ਬੜੀ ਨੇਕ ਅਤੇ ਦਿਆਲੂ ਔਰਤ ਸੀਗੀ। ਦੀਪ ਦੀ ਪੜ੍ਹਾਈ ਬੰਨੀ ਲਗਨ ਦੇਖ ਕੇ ਉਸਨੇ ਉਹਨੂੰ ਪੰਜਾਬੀ ਪੜ੍ਹਨ ਦੇ ਲਈ ਕਿਤਾਬਾਂ ਲਿਆ ਦਿੱਤੀਆਂ। ਇੱਕ ਦਿਨ ਦੀਪ ਹਰਜੀਤ ਨੂੰ ਦੱਸਣ ਲੱਗੀ ਵੀ ਜਦੋਂ ਗਰਮ ਹਵਾ ਉੱਪਰ ਉੱਠਦੀ ਹੈ ਨਾ, ਤਾਂ ਉਸ ਥਾਂ 'ਤੇ ਹਵਾ ਦਾ ਦਬਾਅ ਘੱਟ ਜਾਂਦਾ। ਜਦੋਂ ਹਵਾ ਦਾ ਦਬਾਅ ਘੱਟ ਜਾਂਦਾ, ਉਹ ਉੱਪਰ ਉੱਠ ਗਈ ਗਰਮ ਹਵਾ, ਤਾਂ ਨੇੜੇ ਦੇ ਖੇਤਰ ਦੀ ਠੰਡੀ ਉੱਚ ਦਬਾਅ ਵਾਲੀ ਹਵਾ ਉਸ ਥਾਂ 'ਤੇ ਚਲੀ ਜਾਂਦੀ ਹੈ ਅਤੇ ਇਸ ਨੂੰ ਕਹਿੰਦੇ ਨੇ ਪੌਣ। ਗਤੀਸ਼ੀਲ ਹਵਾ ਨੂੰ ਪੌਣ ਕਹਿੰਦੇ ਹੈ। ਅਤੇ ਧਰਤੀ 'ਤੇ ਸਾਰੇ ਥਾਵਾਂ 'ਤੇ ਵੱਖ-ਵੱਖ ਤਰ੍ਹਾਂ ਦਾ ਤਾਪਮਾਨ ਹੁੰਦਾ, ਕਿਤੇ ਘੱਟ, ਕਿਤੇ ਵੱਧ, ਅਤੇ ਇਹਦਾ ਕਾਰਨ ਹੀ ਜਿਹੜੀ ਹੈਗੀ ਹੈ ਹਵਾ ਚੱਲਦੀ ਹੈ, ਪੌਣ ਬਣਦੀ ਹੈ। ਹਰਜੀਤ ਸੋਚਣ ਲੱਗਾ ਵੀ ਜਿਸ ਕੁੜੀ ਨੂੰ ਐਗਜ਼ੋਸਟ ਪੱਖੇ ਬਾਰੇ ਨਹੀਂ ਸੀ ਪਤਾ, ਉਹ ਇੰਨੀ ਜਲਦੀ ਇਹ ਸਾਰਾ ਕੁਝ ਕਿਵੇਂ ਸਿੱਖ ਗਈ? ਅਤੇ ਇਹ ਸਭ ਤਾਂ ਹੀ ਹੋ ਸਕਿਆ ਬੇਟੇ, ਕਿਉਂਕਿ ਉਹਦੀ ਪੜ੍ਹਨ ਦੇ ਪ੍ਰਤੀ ਕੀ ਸੀਗੀ? ਰੁਚੀ ਸੀ। ਅਤੇ ਇਸੇ ਰੁਚੀ ਦੇ ਕਰਕੇ ਉਹ ਦਸਵੀਂ ਦੀ ਓਪਨ ਪ੍ਰੀਖਿਆ ਦੇ ਵਿੱਚੋਂ ਚੰਗੇ ਨੰਬਰ ਲੈ ਕੇ ਪਾਸ ਹੋ ਗਈ ਅਤੇ ਫਿਰ ਉਹਨੇ ਅੱਗੋਂ ਹੋਰ ਜਿਹੜੀ ਸੀਗੀ ਸਿੱਖਿਆ ਪ੍ਰਾਪਤ ਕੀਤੀ ਅਤੇ ਇੱਕ ਦਿਨ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ। ਅਤੇ ਆਪਣੇ ਅਤੀਤ ਵਿੱਚ ਵਿਚਰਦਿਆਂ ਦੀਪ ਸੋਚ ਰਹੀ ਸੀਗੀ ਕਿ ਜਿਵੇਂ ਐਗਜ਼ੋਸਟ ਪੱਖੇ ਨੇ ਸਾਰਾ ਧੂੰਆਂ ਬਾਹਰ ਕੱਢਤਾ, ਉਸੇ ਤਰ੍ਹਾਂ ਹੀ ਪੱਖੇ 'ਤੇ ਕੀਤੇ ਸਵਾਲ ਨੇ ਉਸਦੇ ਜੀਵਨ ਦਾ ਸਾਰਾ ਧੂੰਆਂ ਬਾਹਰ ਕੱਢਤਾ। ਬੱਚਿਓ, ਆਸ ਕਰਦੀ ਹਾਂ ਵੀ ਛੁੱਟੀਆਂ ਹੋ ਗਈਆਂ ਨੇ, ਤੁਸੀਂ ਛੁੱਟੀਆਂ ਦੇ ਵਿੱਚ ਖੂਬ ਮਨ ਲਾ ਕੇ ਪੜ੍ਹੋਗੇ।